ਅਠਸਠ ਤੀਰਥ ਨਾਏ। ਸੱਚੇ ਮੈਲ ਨ ਲੱਗਈ ਮਲ ਲਾਗੈ ਦੂਜੈ ਭਾਏ। ਧੋਤੀ ਮੂਲ ਨ ਉਤਰੈ ਜੇ ਅਠਸਠ ਤੀਰਥ ਨਾਏ। ਮਨਮੁਖ ਕਰਮ ਕਰੇ ਅਹੰਕਾਰੀ ਸਭ ਦੁਖਾ ਦੁਖ ਕਮਾਏ। ਨਾਨਕ ਮੈਲਾ ਉਜਲ ਤਾਂ ਥੀਐ ਜਾ ਸਤਿਗੁਰ ਮਾਹਿ ਸਮਾਏ। ਮਹੱਲਾ ਤੀਜਾ। ਮਨਮੁਖ ਲੋਕ ਸਮਝਾਈਐ ਕਤਹੁ ਸਮਝਾਇਆ ਜਾਏ। ਮਨਮੁਖ ਅਰ ਨਰ ਪੈ ਖਸਮ ਰਾਏ। ਦਿਵ ਰਾਤ ਦੁਇ ਰਾਹ ਹੈ ਹੁਕਮੀ ਕਾਹੂ ਕਮਾਏ। ਗੁਰਮੁਖ ਆਪਣਾ ਮਨ ਮਾਰਿਆ ਸ਼ਬਦ ਕਸਵੱਟੀ ਲਾਏ। ਮਨ ਹੀ ਨਾਲ ਝਗੜਾ ਮਨ ਹੀ ਨਾਲ ਸਥ ਮਨ ਹੀ ਮਨ ਸਮਾਏ। ਮਨ ਜੋ ਵਿਛੜੇ ਸੋ ਲਹੈ ਸੱਚੈ ਸ਼ਬਦ ਸੁਣਾਏ। ਮਨ ਕੋ ਨਾਮ ਸਤਿਗੁਰ ਛੁਟੈ ਪਰੋਪਕਾਰਾ ਕਮਾਏ। ਵਿਣ ਹੁਕਮੇ ਹੋਵੀ ਨਾ ਗੁਜਰਾ ਜਾਸੀ ਜਨਮ ਪਾਏ। ਅੰਮ੍ਰਿਤ ਰੂਪੀ ਮਨ ਹਰਿ ਸਾਧਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾ, ਤੁਸੀਂ ਚੈਨਲ ਤੋਂ ਨਵੇਂ ਹੋ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਦੇਖੋ ਜੀ, ਅੱਜ ਹੈਗਾ ਬੁੱਧਵਾਰ ਤੇ ਉਨੱਤੀ ਤਰੀਕ ਆ ਤੇ ਮਾਰਨਿੰਗ ਟਾਈਮ ਆ ਤੇ ਮੈਂ ਤੇ ਡਾਕਟਰ ਸਾਹਿਬ ਆਏ ਆ ਅੱਜ ਮੱਥਾ ਟੇਕਣ ਸਰਸਮਤਪੁਰ, ਜ਼ਿਲ੍ਹਾ ਜਲੰਧਰ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਤੇ ਕਈਆਂ ਦਿਨਾਂ ਦੀ ਇੱਦਾਂ ਹੀ ਬਸ ਪ੍ਰੋਗਰਾਮ ਬਣਾਉਂਦੇ ਸੀਗੇ, ਤਾਂ ਅੱਜ ਭਾਗਾਂ ਵਾਲੀ ਘੜੀ ਸਾਡੇ ਪ੍ਰਾਪਤ ਹੋਈ ਸਾਨੂੰ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਇੱਧਰਲੀ ਸਾਈਡ ਮੈਂ ਜਾਣੀ ਪਹਿਲੀ ਵਾਰੀ ਆਈ ਹਾਂ ਅੱਜ, ਜਾਣੀ ਕਾਫੀ ਚਿਰ ਹੋ ਗਿਆ ਮੈਨੂੰ ਆਈ ਨੂੰ। ਤੇ ਵੈਸੇ ਤਾਂ ਛੋਟੇ ਹੁੰਦੇ ਅਸੀਂ ਆਉਂਦੇ ਹਾਂ ਗੁਰਦੁਆਰਾ ਸਾਹਿਬ ਤੇ ਜੋ ਵੀ ਅਸੀਂ ਇਸ ਸਥਾਨ ਤੋਂ ਮੰਗਦੇ ਹਾਂ ਤਾਂ ਉਹੀ ਵਾਹਿਗੁਰੂ ਦਿੰਦਾ ਆ ਤੇ ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਦੇਖੋ ਜੀ, ਮੱਥਾ ਟੇਕ ਕੇ ਤਾਂ ਹੁਣ ਚੱਲ ਪਏ ਹਾਂ ਘਰ ਨੂੰ ਤੇ ਦੋ ਡੇਢ ਦਾ ਹੋ ਗਿਆ ਟਾਈਮ ਤੇ ਬੱਚੇ ਵੀ ਸਕੂਲ ਆ ਜਾਣਗੇ। ਤੇ ਦੇਖੋ ਜੀ, ਕਿੰਨਾ ਸਮਾਨ ਕਿੰਨਾ ਵਧੀਆ, ਜਿੱਦਾਂ ਬਾਬਾ ਬਕਾਲਾ ਸਾਹਿਬ ਜਿੱਦਾਂ ਮਤਲਬ ਚ- ਸਾਰੀ ਚੀਜ਼ ਮਿਲ ਜਾਂਦੀ ਨਾ, ਉਹੀ ਹਿਸਾਬ ਇੱਥੇ ਇੱਥੇ ਵੀ ਹਰੇਕ ਚੀਜ਼ ਮਿਲ ਜਾਂਦੀ ਹੈ। ਕੜਾਹੀਆਂ ਹੋ ਗਈਆਂ ਤੇ ਤਵੇ ਹੋ ਗਏ, ਕੁੰਡੇ ਘੋਟਣੇ, ਸਾਰੀ ਚੀਜ਼ ਮਿਲ ਜਾਂਦੀ ਆ। ਤੇ ਚਲੋ ਖੈਰ ਵਧੀਆ ਗੱਲ ਆ। ਤੇ ਬੱਚਿਆਂ ਦੀਆਂ ਖੇਡਾਂ ਵੀ ਮਿਲ ਜਾਂਦੀਆਂ ਆ। ਤੇ ਕਾਫੀ ਅੱਗੇ ਨਾਲੋਂ ਗੁਰਦੁਆਰਾ ਸਾਹਿਬ ਚੇਂਜ ਹੋਇਆ ਤੇ ਮੈਨੂੰ ਚਿਰ ਹੋ ਗਿਆ ਗਈ ਨੂੰ, ਪਰ ਬਹੁਤ ਵਧੀਆ ਲੱਗਿਆ ਦੇਖਿਆ ਮੈਂ। ਤੇ ਸੰਗਤ ਭਾਵੇਂ ਅੱਜ ਬੁੱਧਵਾਰ ਸੀਗਾ, ਪਰ ਫਿਰ ਵੀ ਸੰਗਤ ਵਾਹਵਾ ਸੀਗੀ, ਆਈ ਜਾਂਦੀ ਜਾਈ ਜਾਂਦੀ। ਤੇ ਐਤਵਾਰ ਨੂੰ ਤਾਂ ਬਹੁਤ ਹੀ ਜ਼ਿਆਦਾ ਜਿੱਦਾਂ ਹੁੰਦਾ ਇਕੱਠ, ਰਸ਼। ਚਲੋ ਖੈਰ। ਹਾਂਜੀ, ਚੌਵੀ ਘੰਟੇ ਲੰਗਰ ਤੇ ਸੰਗਤਾਂ ਬੜੀ ਸ਼ਰਧਾ ਨਾਲ ਛਕਦੀਆਂ ਤੇ ਮੱਥਾ ਟੇਕਦੀਆਂ। ਦੇਖੋ ਜੀ, ਇੱਧਰ ਭਾਂਡੇ ਸਰਬ ਲੋਹ ਦੇ ਅਤੇ ਦੇਖੋ ਜੀ, ਚਕਲੇ ਬੇਲਣੇ ਅਤੇ ਕੁੰਡੀ ਘੋਟਣੇ ਅਤੇ ਘੋਟੂ ਸਾਗ ਵਾਲੇ ਕੜਾਹੀਆਂ ਹੈ ਨਾ, ਅਤੇ ਬਹੁਤ ਸਾਰਾ ਸਮਾਨ। ਅਤੇ ਜਿਹੜੀਆਂ ਆਪਣਾ ਜਿੱਦਾਂ ਆਮ ਜ਼ਿੰਦਗੀ ਵਿੱਚ ਦੀਆਂ ਲੋੜਾਂ ਹੁੰਦੀਆਂ ਆ ਅਤੇ ਉਹ ਭਾਂਡੇ ਆ, ਅਤੇ ਜਿਹੜੇ ਆਉਣ ਵਾਲੇ ਸਮੇਂ 'ਚ ਆਪਣੇ ਕੰਮ ਆਉਂਦੇ ਆ ਨਾ। ਅਤੇ ਚਲੋ ਵਧੀਆ ਗੱਲ ਆ। ਅਤੇ ਇੱਧਰ ਪਾਰਕਿੰਗ ਆ, ਅਤੇ ਇੱਧਰ ਵੀ ਭਾਂਡੇ ਉਹੀ ਆ ਅਤੇ ਚਕਲੇ ਸਟੈਂਡ ਵਾਲੇ ਆ, ਅਤੇ ਪਾਰਕਿੰਗ ਬਹੁਤ ਵੱਡੀ ਆ। ਅਤੇ ਹਜੇ ਸਾਰਾ ਗੁਰਦੁਆਰਾ ਸਾਹਿਬ ਦਾ ਘੁੰਮ ਨਹੀਂ ਹੋਇਆ, ਸਾਨੂੰ ਥੋੜ੍ਹੀ ਜਲਦੀ ਸੀਗੀ ਅਤੇ ਸਾਨੂੰ ਜਲਦੀ ਜਾਣਾ ਪੈ ਗਿਆ। ਅਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਪਰਲੀ ਸਾਈਡ ਵੀ ਸਾਰੇ ਘੁੰਮ ਕੇ ਨਾ ਅਤੇ ਫਿਰ ਤੁਹਾਨੂੰ ਦਿਖਾਵਾਂਗੇ। ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਅਤੇ ਨਾਲੇ ਅਸੀਂ ਲ ਛਕ ਲਿਆ ਲੰਗਰ, ਅਤੇ ਹੁਣ ਹੋ ਗਈ ਸਾਡੀ ਜਾਣ ਦੀ ਤਿਆਰੀ ਵਾਪਸੀ। ਅਤੇ ਦੇਖੋ ਜੀ, ਮਾਂ ਦਾ ਪਿਆਰ, ਅਤੇ ਮਾਂ ਆਪਣੇ ਬੱਚਿਆਂ ਲਈ ਵਾਰੇ ਵਾਰੇ ਜਾਂਦੀ ਹੈ। ਦੇਖੋ ਜੀ, ਮਾਪਿਆਂ ਦੀ ਕਦਰ ਕਰਿਆ ਕਰੋ, ਅਤੇ ਇਹਨਾਂ ਨੇ ਬੜੇ ਔਖੇ ਹੋ ਕੇ ਲਿਆ ਹੁੰਦਾ ਆਪਣੇ ਬੱਚਿਆਂ ਨੂੰ, ਹੈ ਨਾ, ਅਤੇ ਇਹਨਾਂ ਨੂੰ ਸੰਭਾਲਿਆ ਕਰੋ। ਸੰਭਾਲਣਾ ਆਪਣਾ ਫਰਜ਼ ਹੈ ਜੀ। ਜੇ ਆਪਾਂ ਇਹਨਾਂ ਸਾਰਾ ਕੁਛ ਸਾਂਭਣਾ ਆ ਤਾਂ ਆਪਣਾ ਵੀ ਫਰਜ਼ ਇਹਨਾਂ ਨੂੰ ਸੰਭਾਲਣਾ, ਹੈ ਨਾ। ਅਤੇ ਆਪਣਾ ਸਹਾਰਾ ਬਣਦੇ ਆ ਛੋਟੇ ਹੁੰਦਿਆਂ, ਤਾਂ ਆਪਾਂ ਨੂੰ ਇਹਨਾਂ ਨੂੰ ਸਿਆਣੇ ਹੋਣ ਦਾ ਸਹਾਰਾ ਬਣਨਾ ਚਾਹੀਦਾ ਆ। ਮਾਪੇ ਲੱਭਦੇ ਨਹੀਂ ਹੈਗੇ। ਇਹ ਬਹੁਤ ਅਨਮੋਲ ਚੀਜ਼ ਹੁੰਦੀ ਹੈ ਜੀ ਇਹ। ਮਾਂ ਤਾਂ ਆਪਣੇ ਬੱਚਿਆਂ ਲਈ ਵਾਰੇ ਵਾਰੇ ਜਾਂਦੀ ਹੈ ਨਾ, ਅਤੇ ਮਾਂ ਤਾਂ ਇੱਕ ਐਸੀ ਅਨਮੋਲ ਚੀਜ਼ ਹੁੰਦੀ ਆ। ਅਤੇ ਜਿਨ੍ਹਾਂ ਦੇ ਮਾਪੇ ਹੈ ਨਹੀਂ, ਇਸ ਦੁਨੀਆ ਤੋਂ ਤੁਰ ਗਏ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਮਾਪਿਆਂ ਦੀ ਕੀ ਕੀਮਤ ਹੁੰਦੀ ਆ। ਅਤੇ ਜਿਹੜੇ ਹੈਗੇ ਆ ਉਹਨਾਂ ਦੀ ਕੀਮਤ ਨਹੀਂ ਪਾਉਣ ਵਾਲੇ ਨਹੀਂ ਪਾਉਂਦੇ ਹੈਗਾ, ਪਰ ਪਾਉਣੀ ਚਾਹੀਦੀ ਆ ਕਿ ਇਹਨਾਂ ਨੇ ਬਹੁਤ ਮੁਸ਼ਕਿਲਾਂ ਫੇਸ ਕੀਤੀਆਂ ਹੁੰਦੀਆਂ ਆਪਣੇ ਵਾਸਤੇ। ਅਤੇ ਚਲੋ ਖੈਰ, ਮੈਂ ਬਹੁਤੀ ਡੂੰਘੀ ਗੱਲਬਾਤ ਨਾ ਕਰਦੀ ਹੋਈ ਨਾ, ਅਤੇ ਹੁਣ ਜਾਣ ਦੀ ਤਿਆਰੀ ਆ, ਅਤੇ ਚਾਰ ਕੁ ਦਾ ਹੋ ਗਿਆ ਟਾਈਮ, ਅਤੇ ਥੋੜ੍ਹਾ ਜਿਹਾ ਠੰਡ ਦਾ ਮੌਸਮ ਸ਼ੁਰੂ ਹੋ ਗਿਆ। ਵੈਸੇ ਅੱਜ ਸਾਰਾ ਦਿਨ ਹਵਾ ਚੱਲਦੀ ਰਹੀ। ਹਾਂਜੀ, ਚੱਲ ਪਏ ਸੀ ਗੁਰਦੁਆਰਾ ਸਾਹਿਬ ਤੋਂ, ਅਤੇ ਮਾਂ ਕੋਲੋਂ ਵਿਛੜਨ ਨੂੰ ਜੀਅ ਤਾਂ ਨਹੀਂ ਕਰਦਾ ਹੈਗਾ, ਪਰ ਕੀ ਕਰੀਏ, ਘਰ ਦੀਆਂ ਮਜਬੂਰੀਆਂ ਮਾਰ ਲੈਂਦੀਆਂ ਆ ਨਾ, ਅਤੇ ਆਪਾਂ ਨੂੰ ਆਪਣੇ ਵਾਪਸ ਘਰ ਜਾਣਾ ਪੈਂਦਾ। ਦੇਖੋ ਜੀ, ਸਮਤਪੁਰ ਮੈਂ ਚਿਰਾਂ ਬਾਅਦ ਗਈ ਹਾਂ ਯਾਰ, ਕੰਮ ਹੋਵੇ ਫਿਰ ਹੀ ਜਾ ਹੁੰਦਾ, ਉੱਦਾਂ ਨਹੀਂ ਜਾ ਹੁੰਦਾ ਹੈਗਾ। ਵੀ ਇਹ ਏਰੀਆ ਇੰਨਾ ਤਰ ਤਰੱਕੀ ਵਾਲਾ ਹੋ ਚੁੱਕਾ ਨਾ, ਯੂਨੀਵਰਸਿਟੀ, ਫੈਕਟਰੀਆਂ, ਹੋਰ ਕਿੰਨਾ ਹੀ ਕੁਛ ਕਿਉਂ ਨਾ ਸੋ ਬਣ ਗਿਆ, ਬਹੁਤ ਵਧੀਆ। ਦੇਖੋ, ਜਿਹੜਾ ਕੰਮ ਕਰਨ ਵਾਲਾ ਇਨਸਾਨ ਹੁੰਦਾ ਨਾ, ਉਹ ਇੱਧਰ ਭੁੱਖਾ ਨਹੀਂ ਮਰ ਸਕਦਾ। ਅਤੇ ਦੌੜ ਲੱਗੀ ਹੋਈ ਹੈ ਬਾਹਰ ਜਾਣ ਦੀ ਵੀ, ਚਾਲੀ ਚਾਲੀ ਲੱਖ ਲਾ ਲਾ ਕੇ ਅਸੀਂ ਬਾਹਰ ਤੁਰੇ ਜਾਂਦੇ ਹਾਂ, ਅਤੇ ਇੰਨਾ ਪੈਸਾ ਸੁੱਟ ਕੇ ਅਤੇ ਇਕੱਠਾ ਕਰਨ ਵਾਲੀ ਗੱਲ ਹੋ ਜਾਂਦੀ ਆ। ਅਤੇ ਕਿਉਂ ਨਾ ਆਪਾਂ ਇੱਧਰ ਆਪਣੀ ਲਾਈਫ ਦੀ ਸੈਟਿੰਗ ਕਰੀਏ, ਹੈ ਨਾ। ਅਤੇ ਦੇਖੋ ਦੇਖੀ ਆਪਾਂ ਲੁੱਟ ਪੁੱਟ ਹੋਈ ਜਾਂਦੇ ਹਾਂ। ਜਿਨ੍ਹਾਂ ਨੇ ਕੰਮ ਕਰਨਾ ਇੱਧਰ ਬਥੇਰਾ ਕਰਨਾ ਹੈ। ਚਲੋ ਖੈਰ, ਆਪੋ ਆਪਣੀ ਮਰਜ਼ੀ ਹੁੰਦੀ ਹੈ। ਅਤੇ ਇੱਧਰ ਆ ਗਿਆ ਕਿਸ਼ਨਗੜ੍ਹ ਪਿੰਡ, ਜਾਣੀ ਪਿੰਡ ਵੀ ਸ਼ਹਿਰ ਹੀ ਬਣ ਗਿਆ, ਇੰਨਾ ਕੁਛ ਬਣ ਗਿਆ ਸਾਡੇ ਦੇਖਦਿਆਂ ਦੇਖਦਿਆਂ। ਅਤੇ ਇੱਧਰ ਇਹ ਵੀ ਮੇਰੀ ਮਾਸੀ ਦਾ ਪਿੰਡ ਆ, ਲਾਗੇ ਗੋਪਾਲਪੁਰ ਆ, ਅਤੇ ਮੇਰੇ ਮਾਸੀਆਂ ਦੇ ਪਿੰਡ ਆ। ਅਤੇ ਜਦੋਂ ਆਪਾਂ ਇੱਕ ਦੇ ਆਈਦਾ, ਆਪਾਂ ਸਾਰਿਆਂ ਦੇ ਘੁੰਮ ਜਾਈਦਾ, ਅਤੇ ਲਾਗੇ ਦੀ ਇਹੀ ਮੌਜ ਆ। ਇੱਥੇ ਵੀ ਬੜਾ ਕੁਛ ਦੇਖ ਦੇਖਦੇ ਦੇਖਦੇ ਚੇਂਜ ਹੋ ਗਿਆ। ਚਲੋ ਵਧੀਆ ਗੱਲ ਅਗਾਂਹ ਤਰੱਕੀ ਹੋਣੀ ਚਾਹੀਦੀ ਹੈ ਨਾ ਪਿੰਡਾਂ ਸ਼ਹਿਰਾਂ ਦੀ, ਅਤੇ ਸੋਹਣਾ ਲੱਗਦਾ ਹੈ ਨਾ। ਅਤੇ ਕਈ ਦਾ ਕੁਛ ਬਣ ਗਿਆ ਇੱਥੇ ਵੀ।
ਅਤੇ ਵਧੀਆ ਗੱਲ ਆ। ਅਤੇ ਵੱਡੇ ਵੱਡੇ ਰੋਡ ਅਤੇ ਕੋਈ ਆਉਣ ਆਉਣ ਦੀ ਮੁਸ਼ਕਿਲ ਨਹੀਂ ਹੈਗੀ, ਇੱਕਦਮ ਹਾਈਵੇ ਵੱਡੇ। ਅਤੇ ਅੱਜ ਹਵਾ ਬਹੁਤ ਚੱਲਦੀ ਪਈ ਸੀਗੀ, ਇੰਨੀ ਜਲਦੀ ਹਵਾ। ਦੇਖੋ ਜੀ, ਆਪਣਾ ਪੰਜਾਬ ਤਰੱਕੀਆਂ 'ਤੇ, ਇੱਧਰ ਜਿਹੜੇ ਪਰਦੇਸੀ ਆ ਵੀ ਤਰੱਕੀਆਂ ਵਿੱਚ ਹੀ ਆ। ਅਤੇ ਸੰਤਰੇ ਲੈ ਕੇ ਬੈਠੀ ਆ ਪਰਦੇਸਣ ਅਤੇ ਨਾਲੇ ਅਮਰੂਦ ਲੈ ਕੇ ਬੈਠੀ ਆ। ਚਲੋ ਮੈਂ ਕਿਹਾ ਜਾਂਦੇ ਜਾਂਦੇ ਸੰਤਰੇ ਲੈ ਚੱਲਦੇ ਆ ਨਾ, ਅਤੇ ਚਲੋ ਤਾਂ ਖਾਣਾ ਖਾਣਾ ਚਾਹੀਦਾ ਵਧੀਆ ਨਾ। ਅਤੇ ਬੜੇ ਵਧੀਆ, ਜਿੱਦਾਂ ਪਿੱਛੇ ਵੀ ਪੁੱਛਿਆ ਸੀ, ਉਹ ਸੌ ਦੇ ਦਿੰਦੇ ਸੀਗੇ ਦੋ ਕਿੱਲੋ, ਅਤੇ ਇਹਨਾਂ ਨੇ ਜਿੱਦਾਂ ਵਧੀਆ ਸੀ ਵਿਚਾਰੀ ਰੋਟੀ ਖਾਂਦੀ ਖਾਂਦੀ ਆਈ। ਦੇਖੋ ਜੀ, ਗਾਹਕ ਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਲੈ ਜਾਣਾ ਰੋਟੀ। ਜਦੋਂ ਆਪਾਂ ਖਾਣੀ ਜਾਂ ਚਾਹ ਪੀਣੀ ਹੈ ਨਾ, ਤਾਂ ਆਪਾਂ ਨੂੰ ਗਾਹਕ ਨੂੰ ਅਟੈਂਡ ਕਰਨਾ ਪੈਂਦਾ ਆਪਣਾ ਖਾਣਾ ਪੀਣਾ ਛੱਡ ਕੇ, ਹੈ ਨਾ। ਅਤੇ ਇਹਨੇ ਸਾਨੂੰ ਸੌ ਦੇ ਢਾਈ ਕਿੱਲੋ ਦਿੱਤੇ ਹੈ ਨਾ ਸੰਤਰੇ। ਅਤੇ ਚਲੋ ਮੈਂ ਕਿਹਾ ਠੀਕ ਆ, ਫਿਰ ਮੈਂ ਵੀਹ ਰੁਪਈਏ ਉੱਪਰ ਹੋਰ ਦਿੱਤੇ, ਮੈਂ ਕੋਈ ਚੱਕਰ ਨਹੀਂ, ਤੂੰ ਬੱਚਿਆਂ ਵਾਲੀ ਹੈ ਭੈਣੇ। ਬੜੀ ਖੁਸ਼ ਹੋਈ ਸਾਡੇ ਵੱਲ ਦੇਖ ਕੇ, ਅਤੇ ਉਹ ਨਿਆਣੇ ਵੀ ਇਹਦੇ ਬੜੇ ਖੁਸ਼ ਹੋਏ ਹੈ ਨਾ। ਅਤੇ ਦੋ ਢਾਈ ਕਿੱਲੋ ਮੈਂ ਲੈ ਲਏ ਸੰਤਰੇ, ਅਤੇ ਮੈਨੂੰ ਬਹੁਤ ਵਧੀਆ ਲੱਗਦੇ ਆ ਜੂਸ ਬਣਾ ਕੇ, ਵੈਸੇ ਉੱਦਾਂ ਵੀ ਖਾ ਲਈਦੇ ਹੈ ਨਾ, ਅਤੇ ਵਧੀਆ ਲੱਗਦੇ ਹੈ ਜਦੋਂ ਠੰਡ ਆ। ਅਤੇ ਅਮਰੂਦ ਵੀ ਅਮਰੂਦ ਵੀ ਸੌ ਦੇ ਲਾਗੇ। ਦੇਖੋ ਜੀ, ਇਹਨਾਂ ਚੀਜ਼ਾਂ ਦਾ ਖਾਣ ਪੀਣ ਦਾ ਰੇਟ ਇੰਨਾ ਵੱਧ ਗਿਆ ਆ ਅਤੇ ਕਿਸੇ ਚੀਜ਼ ਨੂੰ ਹੱਥ ਨਹੀਂ ਲੱਗਦਾ ਹੈਗਾ। ਅਤੇ ਹਾਈਵੇ ਸੀ, ਗੱਡੀਆਂ ਮੋਟਰਾਂ ਬਹੁਤ ਆਉਂਦੀਆਂ ਸੀਗੀਆਂ, ਅਤੇ ਫਿਰ ਮੈਨੂੰ ਵਾਇਸ ਓਵਰ ਕਰਨੀ ਪਈ। ਅਤੇ ਵੈਸੇ ਗੱਲਾਂ ਤਾਂ ਬਹੁਤ ਸੋਹਣੀਆਂ ਕੀਤੀਆਂ ਨੇ ਪਰਦੇਸਣ ਨੇ ਸਾਡੇ ਨਾਲ, ਤੁਹਾਨੂੰ ਮੈਂ ਸੁਣਾਉਣੀਆਂ ਸੀਗੀਆਂ ਅਤੇ ਕੋਈ ਸੁਣਦਾ ਨਹੀਂ ਸੀਗਾ, ਲਾਗੇ ਸ਼ੋਰ ਸ਼ਰਾਬਾ ਬਹੁਤ ਸੀਗਾ, ਤਾਂ ਫਿਰ ਮੈਨੂੰ ਆਵਾਜ਼ ਬੰਦ ਕਰਨੀ ਪਈ। ਅਤੇ ਉਹ ਬਾਅਦ 'ਚੋਂ ਬਾਏ ਕਰਨ ਡਈ ਸੀਗੀ ਸਾਨੂੰ ਨਾ। ਚਲੋ ਖੈਰ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ ਹੈ ਨਾ, ਅਤੇ ਆਪੋ ਆਪਣੇ ਨੇਚਰ ਹੁੰਦੇ ਹਰੇਕ ਦੇ। ਅਤੇ ਉਹ ਸੌ ਇੱਕ ਸੌ ਵੀਹ ਵਿੱਚ ਹੀ ਬੜੀ ਖੁਸ਼ ਹੋ ਗਈ ਉਹ, ਅਤੇ ਇਹਦੇ ਵਿੱਚ ਅਸੀਂ ਵੀ ਖੁਸ਼ ਹੋ ਗਏ ਨਾ। ਅਤੇ ਇੱਧਰ ਆ ਗਏ ਹੁਣ ਅਸੀਂ ਭੋਗਪੁਰ ਏਰੀਏ ਵੱਲ। ਸਾਡੇ ਇਟਲੀ ਵਾਲੇ ਭੈਣ ਜੀ, ਇਹਨਾਂ ਦਾ ਸ਼ਹਿਰ ਹੈ ਭੋਗਪੁਰ। ਅਤੇ ਦੇਖੋ ਜੀ, ਹੁਣ ਭੋਗਪੁਰ ਸਾਈਡ ਦੀ ਹੋ ਕੇ ਫਿਰ ਅਸੀਂ ਪਿੰਡਾਂ ਪਿੰਡਾਂ ਵਿੱਚ ਦੀ ਹੋ ਜਾਣਾ ਆਪਣੇ ਪਿੰਡ ਨੂੰ। ਅਤੇ ਭੋਗਪੁਰ ਸ਼ਹਿਰ ਵੀ ਕਾਫੀ ਹੁਣ ਤਰੱਕੀਆਂ ਵਿੱਚ ਹੈ ਨਾ, ਅਤੇ ਵਧੀਆ ਕਾਫੀ ਕੁਛ ਚੇਂਜ ਹੋ ਗਿਆ ਇੱਥੇ ਦੇਖ ਦੇਖਦੇ ਹਾਂ ਨਾ, ਕਿਉਂ ਭੋਗਪੁਰ ਚਾੜ੍ਹ ਕੇ ਲੁਹਾਰਾਂ ਮੋਟਰਾਂ ਸਾਡੇ ਲਾਗੇ ਪੈ ਜਾਂਦਾ ਭੋਗਪੁਰ ਹੈ ਨਾ, ਅਤੇ ਵਧੀਆ ਆ। ਚਲੋ ਹੁਣ ਚੱਲਦੇ ਘਰ ਦੇ ਕੰਮ ਕਾਰ ਦੇਖਦੇ ਹਾਂ ਹੁਣ। ਅਤੇ ਬੱਚੇ ਵੀ ਸਾਡੇ ਦੇਖਦੇ ਹੋਣਗੇ ਮੰਮੀ ਡੈਡੀ ਸਾਡੇ ਆਏ ਨਹੀਂ ਹੈਗੇ, ਉਹ ਵੀ ਫੋਨ 'ਤੇ ਫੋਨ ਕਰੀ ਜਾਣ ਡਏ ਆ ਅਤੇ ਤੁਸੀਂ ਕਿੱਥੇ ਆ, ਕਦੋਂ ਨੂੰ ਆਉਣਾ। ਦੇਖੋ ਜੀ, ਬੱਚਿਆਂ ਨੂੰ ਤਾਂਘ ਹੁੰਦੀ, ਜਦੋਂ ਲਾਗੇ ਹੁੰਦੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਜਦੋਂ ਆਪਾਂ ਕਿਤੇ ਬਾਹਰ ਚਲੇ ਜਾਂਦੇ ਹਾਂ ਨਾ, ਫਿਰ ਉਹਨਾਂ ਨੂੰ ਬਹੁਤ ਹੁੰਦਾ ਆ ਵੀ ਕਦੋਂ ਨੂੰ ਆਉਣਗੇ, ਸਾਡੇ ਲਈ ਕੁਛ ਲੈ ਕੇ ਆਉਣਗੇ, ਹੈ ਨਾ। ਇਹ ਹੋ ਜਾਂਦੀ ਗੱਲ।
ਉਹਦਾ ਪਤਾ ਲੱਗਦਾ ਸਾਨੂੰ ਫਿਰ ਤੋਂ ਤੁਹਾਨੂੰ ਪਤਾ ਸਾਨੂੰ ਪਤਾ ਲੱਗਦਾ।
ਹੈਂ?
नहीं, आगे भी मिलेगा ना, पूछिएगा रेट।
ਉਹ ਨਹੀਂ, ਸਾਨੂੰ ਬਿਲਕੁਲ ਪਤਾ ਲੱਗਦਾ।
ਆ ਅੱਧਾ ਕਿਲੋ ਆ ਕਰ ਦੇ ਟਮਾਟਰ।
ऐसे ही, ऐसे ही।
ਅਗਰ ਸਾਢੇ ਤਿੰਨ ਕਿਲੋ ਕਰਦੇ, ਸੌ ਦੇ ਪਾ ਦੇ ਯਾਰ, ਸਾਢੇ ਤਿੰਨ ਕਿਲੋ ਪਾ ਦੇ।
हाँ।
ਗਾਹਕ ਇੰਨਾ ਤੱਕ ਸਮਾਨ ਗਾਹਕ ਮੁੜ ਜਾਂਦਾ ਹੁੰਦਾ।
नहीं, साढ़े तीन किलो महंगा है, किलो कर दे।
ਨਹੀਂ, ਸਾਢੇ ਤਿੰਨ
ਨਹੀਂ ਨਹੀਂ, ਅੱਧਾ ਅੱਧਾ ਕਿਲੋ ਕਰ, ਕਿਲੋ ਅਸੀਂ ਕਿਹੜਾ ਪ੍ਰੋਗਰਾਮ ਰੱਖਿਆ ਘਰ।
ਸਾਢੇ ਤਿੰਨ ਕਿਲੋ ਕਰਦੇ, ਸਾਢੇ ਤਿੰਨ
बीस का कर देता हूँ फिर।
ਹੈਂ ਕਰ ਲੈ।
बीस का। पंद्रह का थोड़ा।
ਪਹਿਲਾਂ ਤੈਨੂੰ ਇਹ ਤੈਨੂੰ ਪੁੱਛਣਾ ਕਿ ਜਾਂ ਤੂੰ ਵੀਹ ਦਾ ਕਿ ਵੀਹ ਦਾ ਕਰਦੇ ਪਿਆਜ਼ ਸਾਢੇ ਤਿੰਨ ਕਿਲੋ ਕਰਦੇ।
ਹੱਸਦਾ ਆ। ਗਾਜਰ ਗਾਜਰ ਕੀ ਰੇਟ ਲਾਈ ਆ?
ਕਹਿੰਦੇ ਜੋਕੀ ਵਾਲੇ ਸਾਹਮਣੇ ਬੈਠੀ ਹੋਣੀ ਆ।
ਆਹੋ, ਚਲੇ ਪਿੰਡਾਂ ਨੂੰ।
ਗਾਜਰ ਹੀ ਲੈਣੀ ਹੈਗੀ ਯਾਰ।
ਆ ਆ ਇੱਥੇ ਸੀ ਲਾ ਦੇ ਮੈਨੂੰ ਗੰਡੇ ਵੀ ਸੋਹਣੇ ਆ ਗੰਡੇ ਵੀ ਤੇਰੇ ਭਰਾ ਹੈ।
तीन किलो होगा पाव का।
ਉਹਦੇ ਯਾਰ ਫਾਰ ਇਦਾਂ ਨਾ ਸਾਡਾ ਲੜਾਈ ਨਾ ਕਰਿਆ ਕਰ, ਤੂੰ ਲੜਦਾ ਬਹੁਤ ਆ।
नहीं, सही है जी।
ਤੇ ਮੰਮੀ ਦਾਦਾ ਤੇ ਜਾ ਕੇ ਆਈ ਪੂਰੇ ਕਰ।
सही है, रेट यही है।
ਸਵਾ ਤਿੰਨ ਕਿਲੋ ਕਰ ਲਾ ਜਾ।
ਗਾਹਕ ਨੂੰ ਮੁੜਦਾ ਨਹੀਂ ਹੁੰਦਾ। ਅੱਛਾ, ਗਾਹਕ ਲੋਕੀ ਲੱਭਦੇ ਆ।
ਸਵਾ ਤਿੰਨ ਕਿਲੋ ਕਰ ਲਾ। ਆ ਪਾ ਬਹੁਤੇ ਮੋਟੇ ਆ ਪਾ।
ਆਹੋ, ਆ ਆ ਆ ਜਿਹੜੇ ਨਾ ਲਾਲ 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 ਪਾ, ਲਾਲ ਲਾਲ ਹੈ ਤਾਂ ਸਾਰੇ ਲਾਲ ਹੀ ਆ।
ਬਹੁਤੇ ਮੋਟੇ ਆ ਭਾਈ। ਤੇਰੇ ਪਿਆਜ਼ ਲੈਣ ਆਏ ਜਾਂ ਭਲੱਥ ਤੋਂ ਆਏ ਪਿਆਜ਼ ਲਾ ਤੇਰੇ।
ਸਪੈਸ਼ਲ ਇੱਥੇ ਆਏ ਆ।
ਭਲੱਥ ਹੈ ਕੋਈ ਤੇਰਾ ਨਾਨਕਾ, ਕੋਈ ਦਾਦਕਾ ਭਲੱਥ ਹੈ ਕੋਈ ਤੇਰੀ ਰਿਸ਼ਤੇਦਾਰੀ
ਭੁਲੱਥ ਸ਼ਹਿਰ ਦਾ ਪਤਾ?
ਰਹਿੰਦੇ ਹੋਣੇ ਆ।
ਸ਼ਹਿਰ ਕਿੱਥੇ ਆ ਭੁਲੱਥ? ਪਤਾ ਸ਼ਹਿਰ ਦਾ? ਨਹੀਂ ਪਤਾ ਨਹੀਂ ਇਹਨੂੰ। ਹੈਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਘਰ ਤੇ ਭੋਗਪੁਰੋਂ ਹੋ ਕੇ, ਭੋਗਪੁਰੋਂ ਫਿਰ ਚਾੜ ਕੇ, ਚਾੜ ਕੇ ਤੋਂ ਬੁੱਟਰਾਂ, ਬੁੱਟਰਾਂ ਤੋਂ ਫਿਰ ਸਾਡਾ ਪਿੰਡ ਨਾਲ ਹੀ ਬੋਪਰ ਹੈ, ਤੇ ਫਿਰ ਆ ਕੇ ਪੱਠੇ ਪੁੱਠੇ ਪਾਏ ਹਨਾ, ਤੇ ਫਿਰ ਹੁਣ ਆਹ ਚਾਹ ਰੱਖ ਲਈ ਆ, ਤੇ ਚਾਹ ਚੂਹ ਪੀ ਕੇ ਤੇ ਫਿਰ ਦੇਖਦੇ ਹਾਂ ਕੰਮ ਕਰ ਕੋਈ। ਤੇ ਆਹ ਕੁਛ ਪਹਿਲੇ ਹੀ ਸੰਤਰੇ ਪਏ ਤੇ ਆਹ ਕੁਛ ਹੋਰ ਲੈਂਦੇ ਅਸੀਂ, ਸੰਤਰੇ ਸਟੋਰ ਕਰਕੇ ਰੱਖ ਲਿਆ ਹਨਾ। ਤੇ ਹੋਰ ਟਮਾਟਰ ਵਗੈਰਾ ਵੀ ਕਿੰਨਾ ਕੁਛ ਖਤਮ ਹੋਇਆ ਸੀ ਸਮਾਨ ਸਾਰਾ, ਤੇ ਉਹ ਲਿਆਉਣੇ ਪਏ। ਤੇ ਲੋ ਜੀ, ਟੋਕਰੀ ਭਰ ਗਈ ਆ
ਵੇਖਣ ਸਾਲਾ ਕੀ ਸਾਰਾ
ਸੰਤਰਿਆਂ ਦੀ।
ਮੰਮੀ, ਉਹ ਜੂਸ ਵਾਲੀ ਮਸ਼ੀਨ ਕੱਢੀ।
ਹੁਣ
ਆ, ਇੰਨੇ ਦਾ ਗਲਾ ਹੋਣਾ ਬਸ।
ਵਿੱਚ ਕਾਲਾ ਲੂਣ ਪਾਉਣਾ ਪੈਣਾ, ਫਿਰ ਸੰਤਰਿਆਂ ਜੂਸ ਕੱਢ ਹੋਣਾ।
ਕੋਈ ਨਾ, ਮੈਂ ਤਾਂ ਛੁੱਟਾ ਨੂੰ ਪਾਵਾਂਗਾ।
ਚਿੱਟਾ ਲੂਣ ਪਾ ਲਾਂਗੇ। ਟੋਕਰੀ ਕਿੱਥੇ ਦੂਜੀ?
ਮਸ਼ੀਨ ਕਿੱਥੇ ਦੂਜੀ?
ਉਹ ਲੱਭਣੀ ਪੈਣੀ ਮੈਨੂੰ, ਫਿਰ ਟਾਈਮ ਨਹੀਂ ਮੇਰਾ।
ਤੁਹਾਡੇ ਕਰਦਾ ਨਹੀਂ ਮੈਂ।
ਤੇ ਆ ਕੱਢ ਲਾ ਮੈਂ ਫਿਰ ਸਮਾਨ।
ਮੈਂ ਪੀਵਾਂਗਾ, ਖਾਵਾਂਗਾ, ਦਰਾਣੀਆਂ ਪੈਣਾ ਨੱਚਣੀ।
ਦਰਾਣੀਆਂ ਜਠਾਣੀਆਂ।
ਮੇਰੇ ਕਰਮਾਂ ਦੀ ਨਾ ਵੀ।
ਹਾਂ ਹਾਂ, ਠੀਕ ਹੈ ਠੀਕ ਹੈ।
ਪੀਵਾਂਗੇ ਦਾਲ।
ਆ ਗਏ ਪਿਆਜ਼। ਓਹੋ, ਤੇ ਪਿਆਜ਼ ਵੀ ਦੇਖੋ ਕਿੰਨੇ ਸੋਹਣੇ ਲਾਲ ਪਿਆਜ਼ ਆ ਤੇ ਤੜਕਾ ਬਹੁਤ ਸੋਹਣਾ ਇਹਨਾਂ ਦਾ, ਕੜਤਨ ਹੁੰਦੀ ਵਿੱਚ ਜਿਹੜੀ ਇਹਨਾਂ ਦੇ ਵਿੱਚ। ਤੇ ਜਿਹੜੇ ਹੁੰਦੇ ਆ ਪੀਲੇ ਜਿਹੇ ਹੁੰਦੇ ਆ, ਉਹ ਐਵੇਂ ਕੱਚੇ ਛਿਲਕੇ ਜਿਹੇ ਹੁੰਦੇ ਆ, ਉਹ ਨਹੀਂ ਵਧੀਆ ਹੈਗੇ। ਲਾਲ ਪਿਆਜ਼ ਇੱਕਦਮ ਵਧੀਆ ਆ। ਤੇ ਤੇ ਤਿੰਨ ਤਾਲੀ ਪਾ ਲੈਂਦੇ ਆ।
ਦੁੱਧ ਪਾਤਾ ਆਪਾਂ?
ਹੂੰ
ਦੁੱਧ ਪਿਆਜ਼ ਪਾਤਾ।
ਨਹੀਂ ਨਹੀਂ, ਬਚ ਗਿਆ, ਬਚ ਗਿਆ। ਹੋਰ ਕੀ ਰਹਿ ਗਿਆ ਸੀਗਾ ਭਲਾ? ਹੁਣ ਸਾਰਾ ਸਮਾਨ ਹੋ ਗਿਆ ਨਾ ਪੂਰਾ। ਤੇ ਚਾਹ ਵੀ ਬਣਦੀ ਆ। ਹਾਂ, ਕੀ ਹੁੰਦਾ, ਕੁੱਤਿਆਂ ਦਾ ਸ਼ੌਂਕ ਬਹੁਤ ਹੈ ਨਾ ਕੁੱਤਿਆਂ ਦਾ। ਅਦਰਕ ਪਾਈਏ ਚਾਹ ਵਿੱਚ। ਲਓ ਜੀ, ਅਦਰਕ ਵਾਲੀ ਹੁਣ ਚਾਹ ਬਣਨ ਲੱਗੀ ਆ। ਕੋਟੀ ਵਾਲਾ ਹਵਾ ਚੱਲਦੀ ਹੈ, ਅੱਜ ਠੰਡ ਬੜੀ ਆ। ਅੱਜ ਸਾਰਾ ਦਿਨ ਹਵਾ ਚੱਲ ਚੱਲਦੀ ਪਈ ਹੈ, ਇੱਧਰ ਅੱਜ ਤਾਂ ਮੀਂਹ ਆਉਣਾ ਹੁੰਦਾ ਹੈ। ਤੇ ਹੁਣ ਹਜੇ ਚਾਰ ਵੀ ਨਹੀਂ ਵੱਜੇ ਕਿ ਝੜ ਹੋ ਗਿਆ। ਹਵਾ ਲੱਗੀ, ਮੇਰੇ ਸਿਰ ਦੁਖਣ ਡਿਆ ਆ। ਜਾਣਾ ਪੈਂਦਾ ਜਿੱਥੇ ਜਾਣਾ ਹੋਵੇ, ਆਪਣੇ ਭਰਾ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਣਾ ਪੈਂਦਾ ਹਨਾ। ਤੇ ਇਹ ਇਹ ਇਨਸਾਨੀਅਤ ਹੈ, ਦੁੱਖ ਵਿੱਚ ਸੁੱਖ ਵਿੱਚ ਸ਼ਾਮਲ ਹੋਣਾ। ਜਾਣ ਤੋਂ ਬਗੈਰ ਨਹੀਂ ਗੱਲ ਬਣਦੀ ਹੈਗੀ, ਜਾਵਾਂਗੇ ਤਾਂ ਪਤਾ ਲੱਗੂਗਾ। ਲਓ ਜੀ, ਅਦਰਕ ਵਾਲੀ ਚਾਹ। ਤੇ ਅਦਰਕ ਤੋਂ ਬਗੈਰ ਚਾਹ ਚੰਗੀ ਨਹੀਂ ਲੱਗਦੀ ਹੈਗੀ। ਹੁਣ ਆਦਤ ਬਣ ਗਈ ਅਦਰਕ ਵਾਲੀ ਚਾਹ ਪੀਣ ਦੀ ਹਨਾ, ਤੇ ਵਧੀਆ ਆ। ਅਦਰਕ ਜਿਹੜਾ ਖੰਘ ਹੁੰਦੀ ਰੇਸ਼ਾ ਤਾਂ ਬਹੁਤ ਵਧੀਆ ਹੁੰਦਾ ਹੈ ਨਾ ਇਹਦਾ ਪਾਣੀ। ਇਸ ਕਰਕੇ ਚਾਹ 'ਚ ਪੀ ਲਈਦਾ, ਸਾਰਾ ਅਸਰ ਚਾਹ ਵਿੱਚ ਚੱਲ ਜਾਂਦਾ ਇਹਦਾ। ਲਓ ਜੀ, ਕੁੱਟਿਆ ਗਿਆ। ਆਹ ਤੇ ਹੈ ਬੇਸਣ। ਆਹ ਬਹੁਤ ਕੁਛ ਖਾਣ ਪੀਣ ਨੂੰ ਆ। ਬੇਸਣ ਖਾਓਗੇ? ਲਿਆਵਾਂ? ਹੈਲੋ,
ਮੈਂ ਨਹੀਂ ਖਾਣਾ।
ਅਰੇ ਝੜ ਮੀਂਹ ਵਾਲਾ।
ਚਾਹ ਪੀ ਕੇ ਤੇ ਡਾਕਟਰ ਸਾਹਿਬ ਚੱਲ ਗਏ ਖੂਹ ਨੂੰ, ਤੇ ਮੋਟਰ ਚੱਲਦੀ ਹੋਈ ਆ, ਚੱਲਦੀ ਛੱਡੀ ਹੋਈ ਆ, ਤੇ ਆ ਕੇ ਦੇਖਿਆ ਮੋਟਰ ਚਲਾਈ ਹੋਈ ਹੈ, ਤੇ ਹੁਣ ਚੱਲ ਗਏ ਖੂਹ ਨੂੰ ਦੇਖਣ, ਪਾਣੀ ਪੂਣੀ ਮੋੜ ਨੱਕਾ ਮੋੜਨ। ਤੇ ਮੈਂ ਹੁਣ ਚਾਹ ਚੂਹ ਦਾ ਪ੍ਰੋਗਰਾਮ ਖਤਮ ਕਰਕੇ ਹੈ ਨਾ, ਤੇ ਦਾਲ ਪਾਣੀ ਦਾ ਪ੍ਰਬੰਧ ਕਰਕੇ, ਤੇ ਹੁਣ ਮੈਂ ਲੱਗੀ ਹਾਂ ਸੰਤਰੇ ਖਾਣ। ਤੇ ਦੇਖੋ ਇਹ ਸੰਤਰੇ ਵੀ ਆਪਣੇ ਲਈ ਬਹੁਤ ਜ਼ਰੂਰੀ ਹੁੰਦੇ ਆ ਜੂਸ ਹੈ ਨਾ, ਆਪਣੀ ਸਿਹਤ ਵਾਸਤੇ, ਤੇ ਜ਼ਰੂਰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ। ਤੇ ਜਿਹੜਾ ਆਪਾਂ ਦਵਾਈਆਂ 'ਤੇ ਲਾਉਣੇ ਹੁੰਦੇ, ਉਹ ਪਹਿਲੇ ਆਪਣੇ ਜਾਣੀ ਖਾਣ ਪੀਣ 'ਤੇ ਲਾ ਲਿਆ ਕਰੋ, ਆਪਣੀ ਸਿਹਤ ਦਾ ਪੂਰਾ ਖਿਆਲ ਰੱਖਿਆ ਕਰੋ ਜੀ, ਤੇ ਆਪਣੀ ਸਿਹਤ ਨੂੰ ਫਿਰ ਕੋਈ ਕਮਜ਼ੋਰੀ ਨਹੀਂ ਆਉਂਦੀ ਹੈਗੀ ਹੈ ਨਾ। ਤੇ ਸੰਤਰੇ ਮੈਨੂੰ ਤਾਂ ਵੈਸੇ ਬਹੁਤ ਵਧੀਆ ਲੱਗਦੇ ਆ ਨਾ, ਤੇ ਮੈਂ ਤਾਂ ਵਧੀਆ ਖਾਂਦੀ ਹੁੰਦੀ ਹਾਂ। ਤੇ ਦੇਖੋ ਜੀ ਕਿੱਡੇ ਕਿੱਡੇ ਮੋਟੇ ਸੰਤਰੇ, ਤੇ ਰਾਹ 'ਚੋਂ ਲਿਆਂਦੇ, ਕੁਛ ਪਹਿਲਾਂ ਵੀ ਪਏ ਸੀਗੇ, ਡਾਕਟਰ ਸਾਹਿਬ ਪਲੱਸ ਤੋਂ ਵੀ ਲੈ ਕੇ ਆਏ ਸੀਗੇ। ਤੇ ਚਲੋ ਮੈਂ ਕਿਹਾ ਹੁਣ ਫਲ ਦਾ ਰੁੱਤ ਦਾ ਫਲ ਖਾਣਾ ਚਾਹੀਦਾ ਹੈ ਨਾ, ਤੇ ਵਧੀਆ ਲੱਗਦੇ ਆ। ਤੇ ਸ਼ਾਮ ਦਾ ਹੋ ਗਿਆ ਟਾਈਮ, ਤੇ ਦੇਖੋ ਜੀ ਹਵਾ ਲੱਗੀ, ਸਿਰ ਦੁਖਣ ਲੱਗ ਗਿਆ ਮੇਰਾ ਤਾਂ ਹੈ ਨਾ। ਤੇ ਜਿੱਥੇ ਜਾਣਾ ਹੋਵੇ ਜਾਣਾ ਪੈਂਦਾ ਜ਼ਰੂਰ ਆਪਣੇ ਹੈ ਨਾ, ਤੇ ਜਾਣਾ ਉਹਨਾਂ ਰਿਸ਼ਤੇਦਾਰੀ ਆ, ਤੇ ਆਪਾਂ ਜਾਣ ਤੋਂ ਬਗੈਰ ਜਾਂ ਕਿੱਦਾਂ ਵੀ। ਚਲੋ ਜੀ ਮੈਂ ਹੁਣ ਖਾ ਲਵਾਂ ਸੰਤਰੇ, ਤੇ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਤੇ ਵੀਡੀਓ ਨੂੰ ਲਾਈਕ ਲਾਈਕ ਸ਼ੇਅਰ ਕਰਦਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ ਚੈਨਲ 'ਤੇ ਨਵੇਂ ਹੋ ਤਾਂ। ਤੇ ਫਿਰ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਦੇ, ਤਦ ਤੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।